ਅਗਲਾ ਕੁਐਸਚਨ ਹੈ, ਕੱਪੜੇ ਤੇ ਕੀਤੀ ਜਾਣ ਵਾਲੀ ਆਂਧਰਾ ਪ੍ਰਦੇਸ਼ ਦੀ ਪ੍ਰਾਚੀਨ ਕਲਾ ਦਾ ਨਾਂ ਕੀ ਹੈ?
ਕਲਮਕਾਰੀ ਆਰਟ।
ਹਾਂਜੀ, ਕਲਮਕਾਰੀ ਆਰਟ। ਹਾਂਜੀ, ਅਗਲਾ ਕੁਐਸਚਨ ਹੈ, ਆਂਧਰਾ ਪ੍ਰਦੇਸ਼ ਦਾ ਸਭ ਤੋਂ ਵੱਡਾ ਬੰਦਰਗਾਹ ਕਿਹੜਾ ਹੈ?
ਵਿਸ਼ਾਖਾਪਟਨਮ ਜੀ।
ਹਾਂਜੀ, ਬਿਲਕੁਲ ਸਹੀ ਜਵਾਬ ਹੈ, ਵਿਸ਼ਾਖਾਪਟਨਮ।
Very good team Visakhapatnam, answer Visakhapatnam.
ਬੁੱਧ ਧਰਮ ਸਥਲ ਲਈ ਪ੍ਰਸਿੱਧ ਕੀ ਹੈ? ਬੁੱਧ ਧਰਮ ਸਥਲ ਲਈ ਪ੍ਰਸਿੱਧ ਕੀ ਹੈ?
Nellore, Guntur, Anantapur, Amaravati.
Amaravati.
ਹੂੰ, ਵੈਰੀ ਗੁੱਡ, ਸਹੀ ਸਹੀ ਆਨਸਰ ਅਮਰਾ। ਆਂਧਰਾ ਪ੍ਰਦੇਸ਼ ਦੀ ਮਸ਼ਹੂਰ ਕੜੀ ਪੁਲੀਹੋਰਾ ਕਿਸ ਨਾਲ ਬਣਾਈ ਜਾਂਦੀ ਹੈ? ਆਂਧਰਾ ਪ੍ਰਦੇਸ਼ ਦੀ ਮਸ਼ਹੂਰ ਕੜੀ ਪੁਲੀਹੋਰਾ ਕਿਸ ਨਾਲ ਬਣਾਈ ਜਾਂਦੀ ਹੈ? ਦਾਲ, ਚਾਵਲ, ਬੈਂਗਣ, ਮੱਛੀ। ਹਾਂ, ਦਾਲ, ਚਾਵਲ, ਬੈਂਗਣ ਕੇ ਮੱਛੀ? ਆਨਸਰ ਦੋ ਬੇਟਾ ਮਾਈਕ 'ਚ।
ਦਾਲ ਚਾਵਲ।
ਦਾਲ ਤੇ ਚਾਵਲ ਅਲੱਗ-ਅਲੱਗ ਹੈ। ਦਾਲ, ਚਾਵਲ, ਬੈਂਗਣ ਕੇ ਮੱਛੀ?
ਮੱਛੀ।
ਗਲਤ ਜਵਾਬ। ਬੇਟਾ ਦੋ ਮਿੰਟ, ਇਹਦੇ ਵਿੱਚ ਅਹ, ਬਣਾਈ ਜਾਂਦੀ ਹੈ ਚਾਵਲਾਂ ਨਾਲ। ਇਹ ਟੈਮਰਿੰਡ ਰਾਈਸ ਹੁੰਦੇ ਆ, ਮਤਲਬ ਅਹ, ਇਮਲੀ ਨਾਲ ਬਣਦੇ ਰਾਈਸ ਹੁੰਦੇ ਤੇ ਆਂਧਰ ਪ੍ਰਦੇਸ਼ ਦੇ ਕਈ ਟੈਂਪਲਸ ਵਿੱਚ ਇਹ ਰਾਈਸ ਹੈ ਜਿਹੜੇ ਪਰੋਸੇ ਜਾਂਦੇ ਆ, ਠੀਕ ਹੈ। ਆਂਧਰਾ ਪ੍ਰਦੇਸ਼ ਦਾ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਹੈ? ਆਂਧਰਾ ਪ੍ਰਦੇਸ਼ ਦਾ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਹੈ?
No ma'am. Ma'am options.
Nellore, Manyalam, Visakhapatnam, Prakasam. ਤੁਹਾਡਾ ਸੀ ਨਾ ਇਹ, ਹੁਣ ਮੈਂ ਆਪਸ਼ਨਸ ਦਿੱਤੀਆਂ, ਆਪਸ਼ਨਸ ਨਾਲ ਆਨਸਰ ਦਿਓ। ਨੇਲੋਰ, ਨਨਿਆਨਮ, ਵਿਸ਼ਾਖਾਪਟਨਮ, ਪ੍ਰਕਾਸ਼ਮ।
ਪ੍ਰਕਾਸ਼ਮ।
ਨਹੀਂ, ਇਹ ਦੇਖੋ ਤੁਹਾਡੀ ਕਿਸਮਤ ਹੈ ਤੁਹਾਡੇ ਤੇ ਜਿਹੜੇ
ਵਿੱਚ ਵਿਭਾਜਨ ਤੋਂ ਤੇਲੰਗਾਨਾ ਕਿਸ ਸਾਲ ਬਣਿਆ? ਆਂਧਰਾ ਪ੍ਰਦੇਸ਼ ਦੇ ਵਿਭਾਜਨ ਤੋਂ, ਜਦੋਂ ਉਹਨਾਂ ਦੀ ਵੰਡ ਹੋਈ ਸੀ, ਤੇਲੰਗਾਨਾ ਕਿਸ ਸਾਲ ਬਣਿਆ? ਦੋ ਹਜ਼ਾਰ ਸੋਲਾਂ, ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਪੰਦਰਾਂ, ਦੋ ਹਜ਼ਾਰ ਇੱਕੀ।
ਆਂਧਰਾ ਪ੍ਰਦੇਸ਼ ਦੀ ਵਿਭਾਜਨ।
ਦੋ ਹਜ਼ਾਰ ਪੰਦਰਾਂ।
ਨੋ ਬੇਟਾ, ਰੋਂਗ ਆਨਸਰ। ਦੋ
ਹੈ ਟੀਮ, ਫਸਟ ਟੀਮ, ਆਵਾਜ਼ ਨਹੀਂ ਆ ਰਹੀ। ਲੇਪਾਕਸ਼ੀ ਟੈਂਪਲ ਆਫ ਆਂਧਰਾ ਪ੍ਰਦੇਸ਼ ਕਿਸ ਦੇਵਤਾ ਨੂੰ ਸਮਰਪਿਤ ਹੈ? ਲੇਪਾਕਸ਼ੀ ਟੈਂਪਲ। ਆਪਸ਼ਨ ਹੈ ਕ੍ਰਿਸ਼ਨਾ, ਰਾਮਾ, ਸ਼ਿਵਾ ਐਂਡ ਲਕਸ਼ਮੀ।
ਕ੍ਰਿਸ਼ਨਾ।
ਨਹੀਂ, ਰੋਂਗ ਆਨਸਰ।
ਕ੍ਰਿਸ਼ਨਾ ਕਿਆ? ਨਹੀਂ, ਜਿਹੜਾ ਲੇਪਾਕਸ਼ੀ ਟੈਂਪਲ ਹੈ, ਇਹ ਸ਼ਿਵਾ ਨੂੰ ਸਮਰਪਿਤ ਹੈ। ਉਹਨਾਂ ਦਾ ਜਿਹੜਾ ਵੀਰਭਦਰ ਅਵਤਾਰ ਸੀ ਸ਼ਿਵਜੀ ਦਾ, ਉਹਦੇ ਰਿਲੇਟਡ ਇਹ ਲੇਪਾਕਸ਼ੀ ਟੈਂਪਲ ਹੈ।
Next question, Visakhapatnam.
Side ਹੋ।
ਤੇ ਜ਼ਿਲ੍ਹੇ ਦਾ ਨਾਮ ਕੀ ਹੈ? ਆਂਧਰਾ ਪ੍ਰਦੇਸ਼ ਦਾ ਸਭ ਤੋਂ ਵੱਡਾ ਜ਼ਿਲ੍ਹਾ ਕਿਹੜਾ ਹੈ? ਆਪਸ਼ਨਸ: ਚਿਤੌੜ, ਅਨੰਤਪੁਰ, ਗੁੰਟੂਰ, ਪ੍ਰਕਾਸ਼ਮ।
ਪ੍ਰਕਾਸ਼।
ਪ੍ਰਕਾਸ਼ਮ।
Right answer.
ਸਹੀ answer.
Next question, Tirupati team. Andhra Pradesh ਕਿਸ ਦੇ ਉਤਪਾਦਨ ਵਿੱਚ ਭਾਰਤ ਦੇ ਪਹਿਲੇ ਸਥਾਨ ਤੇ ਹੈ? ਆਂਧਰਾ ਪ੍ਰਦੇਸ਼ ਕਿਸ ਦੇ ਉਤਪਾਦਨ ਵਿੱਚ ਭਾਰਤ ਵਿੱਚ ਪਹਿਲੇ ਸਥਾਨ ਤੇ ਹੈ? ਮਿਰਚ, ਨਾਰੀਅਲ, ਅੰਬ, ਕੌਫੀ। ਮਿਰਚ, ਅੰਬ, ਨਾਰੀਅਲ, ਕੌਫੀ, ਚਾਰ ਆਪਸ਼ਨ ਹੈ।
ਨਾਰੀਅਲ ਮੈਮ।
ਨਾਰੀਅਲ ਰੋਂਗ ਆਨਸਰ।
ਮਿਰਚ। ਆਂਧਰਾ ਪ੍ਰਦੇਸ਼ ਹੈ ਜਿਹੜਾ ਮਿਰਚ ਦੇ ਉਤਪਾਦਨ ਚ ਇੰਡੀਆ ਚ ਨੰਬਰ ਇੱਕ ਤੇ ਹੈ। ਪਰਵਿੰਦਰ ਮੈਮ, ਰਿਸਪੈਕਟਡ ਤਨਜੀਤ ਮੈਮ ਤੇ ਰਿਸਪੈਕਟਡ ਮੋਨਾ ਮੈਮ ਨੂੰ ਸਟੇਜ ਤੇ ਬੁਲਾਵਾਂਗੀ। ਮੈਮ, ਸਟੇਜ ਤੇ ਆਓ ਤੇ ਰਿਜ਼ਲਟ ਘੋਸ਼ਿਤ ਕਰੋ।
ਹਾਂਜੀ ਬੱਚੇ, ਸਾਰਿਆਂ ਦੀ ਪਰਫਾਰਮੈਂਸ ਬਹੁਤ ਵਧੀਆ ਸੀ। ਆਪਣੀ ਸਟੇਟ ਬਾਰੇ ਤਾਂ ਪਤਾ ਹੀ ਹੁੰਦਾ ਵਾ, ਪਰ ਦੂਜੇ ਸਟੇਟ ਬਾਰੇ ਵੀ ਜਾਣਨਾ, ਉਹਦੇ ਬਾਰੇ ਕੁਐਸਚਨਸ ਨੌਲੇਜ ਰੱਖਣੇ, ਇਹ ਬਹੁਤ ਵਧੀਆ ਗੱਲ ਆ। ਤੇ ਕੋਸ਼ਿਸ਼ ਕਰਿਓ ਕਿ ਆਂਧਰਾ ਪ੍ਰਦੇਸ਼ ਦੇ ਬਾਰੇ ਹੋਰ ਵੀ ਜਾਣਕਾਰੀ ਇਕੱਠੀ ਕਰੋ, ਠੀਕ ਹੈ? ਨੈੱਟ ਦੇਖਿਆ ਕਰੋ, ਬੁੱਕਸ ਪੜ੍ਹਿਆ ਕਰੋ, ਉਹਦੇ ਤੋਂ ਹੋਰ ਇਨਫੋਰਮੇਸ਼ਨ ਉਹਦੇ ਬਾਰੇ ਇਕੱਠੀ ਕਰੋ। ਤੇ ਅੱਜ ਦਾ ਰਿਜ਼ਲਟ ਹੈ, ਤਿਰੂਪਤੀ ਟੀਮ ਹੈ, ਉਹਨਾਂ ਦੇ ਹੈਗੇ ਨੇ ਪੱਚੀ ਮਾਰਕਸ, ਵਿਸ਼ਾਖਾਪਟਨਮ ਤੀਹ ਤੇ ਗੁੰਟੂਰ ਟੀਮ ਹੈ ਚਾਲੀ। ਤਾਂ ਵਿਨਰ ਆ ਅੱਜ ਦੀ ਟੀਮ, ਫਸਟ ਪੋਜੀਸ਼ਨ ਤੇ ਗੁੰਟੂਰ ਟੀਮ ਚਾਲੀ ਮਾਰਕਸ ਦੇ ਨਾਲ, ਵਿਸ਼ਾਖਾਪਟਨਮ ਸੈਕਿੰਡ, ਥਰਡ ਆ ਤਿਰੂਪਤੀ। ਬਹੁਤ ਬਹੁਤ ਕੰਗ੍ਰੈਚੁਲੇਸ਼ਨ, ਮੁਬਾਰਕਾਂ।
ਤੁਹਾਨੂੰ ਅਹ, ਆਪਣੇ ਰਵੀਜੋਤ ਮੈਮ ਵੀ ਆਪਣੇ ਨਾਲ ਆ ਗਏ ਹੋਏ ਹੈ। ਸੋ ਇਹ ਆਪਣੇ ਜਿਹੜੇ ਵਿਨਰ ਪਾਰਟਿਸਪੈਂਟਸ ਸੀਗੇ, ਜਿੰਨੇ ਵੀ ਪਾਰਟਿਸਪੈਂਟਸ ਹੈ ਤੇ ਵਿਨਰ, ਉਹਨਾਂ ਨੂੰ ਇਨਾਮ ਦੇਣਗੇ। ਸੋ ਥਰਡ ਤਿਰੂਪਤੀ ਟੀਮ, ਸਟੇਜ ਤੇ ਆ ਜਾਓ ਬੇਟਾ, ਇੱਥੇ ਮੂਹਰੇ ਖੜ ਜਾਓ।